ਆਇਆ ਕਰੋ ਜੀ ਕਦੀ ਸਾਡੀ ਗਲੀ ਭੁੱਲ ਕੇ ਵੀ, ਆਇਆ ਕਰੋ ਜੀ ਕਦੀ ਸਾਡੀ ਗਲੀ ਭੁੱਲ ਕੇ।
ਸ਼ਗਨ ਤੋਂ ਬਾਅਦ ਹੀ ਟੁੱਟਣ ਵਾਲਾ ਸੀ ਰਿਸ਼ਤਾ ਤੇ ਲਾੜਾ ਲਾੜੀ ਆਪਸ ਵਿੱਚ ਲੜ ਪੈਂਦੇ ਹਨ, ਜਿੱਥੇ ਕਿ ਦੋਸਤੋ ਇਹ ਵੀਡੀਓ ਹਰ ਇੱਕ ਪੰਜਾਬੀ ਨੂੰ ਸੋਚਣ ਦੇ ਲਈ ਬੇਹੱਦ ਮਜਬੂਰ ਕਰ ਰਹੀ ਹੈ। ਤੇ ਤੁਸੀਂ ਇਸ ਵੀਡੀਓ ਦੇ ਵਿੱਚ ਦੋਸਤੋ ਸਾਫ਼-ਸਾਫ਼ ਦੇਖ ਸਕਦੇ ਹੋ, ਵਿਆਹ ਵਾਲੇ ਦਿਨ ਲਾੜਾ ਲਾੜੀ ਆਪਸ ਵਿੱਚ ਕਿਵੇਂ ਲੜ ਰਹੇ ਹੁੰਦੇ ਹਨ ਤੇ ਇੱਕ ਮੂੰਹ ਦੇ ਵਿੱਚ ਗੁਲਾਬ ਜਾਮਣ ਦੀ ਦੰਦੀ ਨੂੰ ਲੈ ਕੇ ਤੇ ਲਾੜਾ ਲਾੜੀ ਦੇ ਵਿੱਚ ਲੜਾਈ ਦਾ ਵਿਵਾਦ ਸ਼ੁਰੂ ਹੁੰਦਾ ਤੇ ਰਿਸ਼ਤੇਦਾਰ ਸੋਚਦੇ ਹਨ ਕਿ ਖੌਰੇ ਇਹਨਾਂ ਨੂੰ ਕਿਸ ਦੀ ਨਜ਼ਰ ਲੱਗ ਗਈ। ਪਰ ਇਸ ਵੀਡੀਓ ਦੇ ਵਿੱਚ ਦੋਸਤੋ ਤੁਸੀਂ ਸਾਫ਼-ਸਾਫ਼ ਦੇਖ ਸਕਦੇ ਹੋ, ਵਿਆਹ ਵਾਲੇ ਦਿਨ ਲਾੜਾ ਲਾੜੀ ਇੱਕ ਦੂਜੇ ਦੇ ਸਾਹਮਣੇ ਚੋਲ ਮੋਲ ਕਰ ਰਹੇ ਸੀ, ਪਰ ਚੋਲ ਮੋਲ ਕਰਦੇ ਸਮੇਂ ਜਦੋਂ ਲਾੜਾ ਲਾੜੀ ਨੂੰ ਆਇਆ ਗੁੱਸਾ ਤਾਂ ਆਪਸ ਵਿੱਚ ਹੀ ਲੜ ਕੇ ਇਹਨਾਂ ਨੇ ਕੱਢੀ ਭੜਾਸ ਤੇ ਰਿਸ਼ਤੇਦਾਰ ਵੀ ਦੂਰ ਖੜ੍ਹ ਕੇ ਲੱਗੇ ਦੇਖਣ, ਕੋਈ ਵੀ ਨਹੀਂ ਆਇਆ ਨੇੜੇ। ਤੇ ਤੁਸੀਂ ਇਸ ਵੀਡੀਓ ਬਾਰੇ ਕੀ ਕਹਿਣਾ ਚਾਹੋਗੇ? ਆਪਣੀ ਰਾਏ ਜ਼ਰੂਰ ਦਿਓ। ਸਾਡੇ ਚੈਨਲ ਦੇ ਨਾਲ ਬਣੇ ਰਹਿਣ ਲਈ ਧੰਨਵਾਦ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ।